ਹੁਣ ਅਗਲੇ ਗੇੜੇ
ਵਾਕਿਆ ਟੂਣਾ ਕੀਤਾ ਉਹ ਜਿਹੜਾ ਲੀੜੇ ਵਾਲਾ ਨਾ।
ਆ ਉਹ ਟੂਣਾ ਲੈ ਕੇ ਬਹਿ ਗਿਆ, ਵਾਕਈ ਸਹੀ ਗੱਲ।
ਖਤਮ ਹੋ ਜਾਏਗਾ।
ਯਾਰ ਆਹ ਕੀ ਯਾਰ?
ਨਹੀਂ ਬੁੰਡ ਮਰ।
ਓ ਯਾਰ ਆਹ ਅੜ ਕਿਵੇਂ ਗਿਆ ਯਾਰ?
ਇਹ ਪਤਾ ਕੀ ਹੋਇਆ, ਇਹ ਪੈਰ ਰੱਖ।
ਕਹਿੰਦੇ ਪ੍ਰੋਟੀਨ ਚੰਗਾ ਹੁੰਦਾ ਇਹਦੇ ਚ, SRW 4282, ਕਹਿੰਦੇ ਇਹ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਠੀਕ ਕਰਦੀ। ਬਾਕੀ ਤੁਹਾਨੂੰ ਖਾਧਿਆਂ ਪਤਾ ਲੱਗੂ। ਮਿੱਤਰੋ, ਕਣਕ ਬੀਜ ਰਹੇ ਆ, ਕਣਕ ਕਿਹੜੀ ਬੀਜ ਰਹੇ ਆ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਆਹ ਪਤਾ ਨਹੀਂ ਕਿਹੜੇ ਨੇ ਕਰਤੂਤ ਕੀਤੀ ਹੈ। ਨੰਬਰਦਾਰਾ, ਕਿਹਨੇ ਕੀਤੀ ਹੋ ਸਕਦੀ ਹੈ?
ਇਹ ਬਾਈ ਤੇਰੀਆਂ ਆਪਦੀਆਂ ਕਰਤੂਤਾਂ, ਲੀੜੇ ਇੱਥੇ ਰੱਖਦਾ ਫਿਰਦਾ ਤੂੰ ਜਿਹੜਾ।
ਆਹ ਵੇਖੋ ਜੀ, ਕੋਈ ਕੱਪੜੇ ਇੱਥੇ ਰੱਖ ਗਿਆ।
ਘਰੋਂ ਕੱਢਤਾ ਜੀ। ਆਪਦੇ ਆਹ ਲੀੜੇ ਨਹੀਂ, ਇਹ ਐਂ ਹੀ ਲਾਹ ਲਾਹ ਕੇ ਰੱਖਦਾ ਫਿਰਦਾ।
ਨਹੀਂ ਯਾਰ।
ਆਹ ਤੇਰੀ ਲੋਈ ਹੈ ਜਿਹੜੀ ਆ ਪਿਛਲੇ ਸਾਲ।
ਉਹ ਗੱਲ ਤਾਂ ਸੀਰੀਅਸ ਲੈ, ਇਹ ਮਿੱਤਰਾ ਕੋਈ ਟੂਣਾ ਕਰਕੇ ਗਿਆ ਕੱਪੜਿਆਂ ਦਾ। ਅੱਜ ਕੱਲ ਅੱਗੇ ਕੋਈ ਲੱਡੂਆਂ ਦਾ ਟੂਣਾ ਕਰਦਾ ਸੀ, ਕੋਈ ਦਾਰੂ ਦਾ ਕਰਦਾ ਸੀ, ਵੀ ਮੱਲੀ ਦੀ ਕਣਕ ਕਿਤੇ ਹਰੀ ਨਾ ਹੋ ਜੇ। ਮੈਨੂੰ ਤਾਂ ਲੱਗਦਾ ਅੱਗੇ ਵੀ ਕੋਈ ਟੂਣਾ ਟਪੱਲਾ ਕਰ ਗਿਆ। ਵੈਸੇ ਤਾਂ ਮੈਂ ਇਹਨਾਂ ਗੱਲਾਂ ਨੂੰ ਮੰਨਦਾ ਨਹੀਂ ਕਿ ਵਾਕਈ ਟੂਣੇ ਟਪੱਲੇ ਕੁਝ ਕਰਦੇ ਆ।
ਕੁਝ ਨਹੀਂ ਕਰਦੇ, ਜੋ ਕੁਝ ਕਰਦਾ ਬੰਦਾ ਹੀ ਕਰਦਾ ਪੁੱਠੇ।
ਬੰਦਾ ਹੀ ਕਰਦਾ ਪੁੱਠੇ ਸਿੱਧੇ ਕੰਮ। ਤੇ ਆਹ ਵੇਖੋ ਜੀ, ਕੱਪੜਿਆਂ ਦਾ ਟੂਣਾ ਕਰਕੇ ਮਗਰੋਂ ਲਹਿ ਜੇ ਇਹਦਾ ਬੇੜਾ ਬਹਿ ਜੇ ਇਹਦਾ, ਹੈਂ।
ਨਹੀਂ, ਕਿਸੇ ਨੂੰ ਮਾੜਾ ਨਾ ਕਹਿ।
ਚੱਲ ਮਾੜਾ ਨਹੀਂ ਕਹਿੰਦੇ।
ਮੇਰੀ ਗੱਲ ਸੁਣ, ਇਹਨਾਂ ਨੂੰ ਇਕੱਠੇ ਕਰ ਤੇ ਵਰਕਸ਼ਾਪ ਵਾਲੇ ਟਰੈਕਟਰਾਂ ਵਾਲੇ ਮਿਸਤਰੀ ਨਹੀਂ, ਉਹਨਾਂ ਨੂੰ ਦੇ ਆਇਆ ਜੇ ਸਲਵਾਰਾਂ ਸਲਵੂਰਾ ਪਾੜ ਪੂੜ ਕੇ ਸੰਦ ਤੇ ਜਿਹੜੇ ਉਹ
ਉਹਨਾਂ ਦੇ ਕੰਮ ਆਉਣਗੇ ਤੇਲ ਤੂਲ ਹੱਥ ਹੁੱਥ ਪੂੰਝਣ ਵਾਸਤੇ।
ਹਾਂ ਹਾਂ, ਸਾਰਾ ਕੁਝ ਇਹੀ ਆ। ਅੱਛਾ। ਕਈ ਵਾਰੀ ਬੈਰਿੰਗ ਬੁਰਿੰਗ ਟੁੱਟੇ ਦਾ ਨਾਲੇ ਨਾਲ ਉਹ ਬੰਨ ਲੈਣਗੇ। ਠੀਕ ਹੈ।
ਵੈਸੇ ਕਰਤੂਤ ਵੈਸੇ ਮਾੜੀ ਹੈ ਨਾ।
ਨਹੀਂ, ਉਹ ਐਂ ਦਾ ਕੀ ਪਤਾ ਕਿਹਨੇ ਸਿੱਟ ਤੇ, ਤੂੰ ਅੱਛਾ ਪਰਾਲੀ ਨੂੰ ਅੱਗ ਲਾ ਤੇ।
ਤੇ ਗੁਰੂਆ ਕੱਪੜੇ ਐਂ ਹੀ ਸਿੱਟਣੇ ਸਾਰੇ, ਚਾਰ ਪੰਜ ਸੂਟ ਸੱਟ ਕੇ ਗਈ ਆ ਬੰਨ ਕੇ।
ਇਹ ਕਿਹੜਾ ਹਜੇ ਹੁਣੇ ਨਵੇਂ ਆਏ ਆ। ਹਾਂ। ਪਤਾ ਕਿੰਨੇ ਕਾਵੇ ਨਾਲਾ ਨੀਲੇ ਰੰਗ ਦਾ।
ਚੱਲ ਯਾਰ ਛੱਡ ਖੜਾ ਗਾ, ਵੈਸੇ ਜਿੰਨੇ ਵੀ ਕੀਤਾ ਕੰਮ ਮਾੜਾ ਬਾਈ ਜੀ, ਕੱਪੜਿਆਂ ਦਾ ਟੂਣਾ ਸਟਾਰਟ ਹੋ ਗਿਆ, ਬਚ ਕੇ ਰਹੋ ਖੇਤਾਂ 'ਚ। ਤੇ ਮਿੱਤਰੋ, ਕਣਕ ਦੀ ਗੱਲ ਕਰੀਏ ਤਾਂ ਕਣਕ ਜਿਹੜੀ ਆਪਾਂ ਬੀਜ ਰਹੇ ਹਾਂ ਜੀ, SRW 4282 ਸ਼ਕਤਕ ਵਰਧਕ ਬ੍ਰਾਂਡ ਦਾ ਬੀਜ ਹੈ ਜੀ, ਇਹਨਾਂ ਨੇ ਤਿਆਰ ਕੀਤਾ SRW 4282। ਠੀਕ ਆ ਮਿੱਤਰੋ, ਆ ਇਹਦਾ ਲਾ ਲਓ crop kind wheat, genetic purity 98%, germination purity 85%। ਕਹਿਣ ਦਾ ਭਾਵ ਵੀ 50 ਕਿਲੋ ਬੀਜ ਪਾਓਗੇ ਤਾਂ 85% ਬੀਜ ਉੱਗੂਗਾ ਉਹਦੇ 'ਚ। ਕਿਉਂ ਵੀ ਸੈੱਟ ਆ ਕੰਮ? ਤੇ ਆਹ ਕਣਕ ਅਸੀਂ ਰਹੇ ਹਾਂ ਜੀ ਬੀਜ, ਤੇ ਇੱਕ ਬੀਜ ਰਹੇ ਹਾਂ 187। ਆਹ ਲੱਗਿਆ ਨੰਬਰਦਾਰ ਦਾ ਸੁਪਰ ਸੀਡਰ, ਉਹ ਬੀਜਤੀ ਅਸੀਂ ਆਹ SRW 4282, ਉਹ 2 ਕਿੱਲੇ ਉਹ ਬੀਜਤੀ, ਇੱਧਰ ਆਪਾਂ 187 ਬੀਜਤੀ ਆ, ਠੀਕ ਆ ਨਾ ਜੀ। ਤੇ ਕਿਉਂਕਿ ਬੀਜ ਇਹ ਮਹਿੰਗਾ ਸੀ, ਘੱਟੋ ਘੱਟ ਵੀ ਮਿੱਤਰੋ ਇਹ 2100 ਰੁਪਏ ਨੂੰ 35 ਕਿਲੋ ਆਇਆ। 2100 ਰੁਪਏ ਨੂੰ ਇਹ 35 ਕਿਲੋ ਬੀਜ ਆਇਆ ਨੰਬਰਦਾਰਾ।
35 ਕਿਲੋ ਦੀ।
ਤੇ ਝਾੜ ਨਹੀਂ ਮੈਂ ਦੱਸਣਾ ਕਿੰਨਾ, ਝਾੜ ਮੈਂ ਦੱਸਣਾ ਹੀ ਨਹੀਂ ਕਿੰਨਾ। 2100 ਨੂੰ 35 ਕਿਲੋ ਬੀਜ ਆਇਆ, ਤਿੰਨ ਗੱਟੇ ਲਿਆਏ ਆ, 50 ਕਿਲੋ ਨੰਬਰਦਾਰ ਨੇ ਕਰਾਤਾ ਆਪਣੇ ਤੋਂ। ਤਾਂ ਮਿੱਤਰੋ 187 2 ਕਿੱਲੇ, SRW 4282 2 ਕਿੱਲੇ, ਕਿਉਂਕਿ ਮੇਰੇ ਕੋਲ ਯਾਰ ਕੀ ਕਣਕ ਘਰੇ ਥੋੜੀ ਸੀਗੀ ਤੇ ਮੈਂ ਆਖਿਆ ਯਾਰ ਇੱਧਰ 187 ਬੀਜ ਲੈਨੇ ਆ।
ਤੇ ਇਹ ਫਿਰ ਮੈਂ
ਜੋਗੀ ਤਾਂ ਵੱਧ ਰੱਖ ਲਿਆ ਕਰੋ, ਆੜ੍ਹਤੀਆਂ ਕੋਲੇ ਸਾਰੀ ਸਿੱਟੀ ਜਾਂਦਾ।
ਓ ਭਰਾਵਾ, ਇਹ ਕਣਕ ਖਾਣ ਵਾਸਤੇ ਬੜੀ ਵਧੀਆ ਚੀਜ਼ ਆ। ਇਹ ਕਹਿੰਦੇ ਪ੍ਰੋਟੀਨ ਚੰਗਾ ਹੁੰਦਾ ਇਹਦੇ 'ਚ, SRW 4282, ਕਹਿੰਦੇ ਇਹ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਠੀਕ ਕਰਦੀ। ਬਾਕੀ ਤੁਹਾਨੂੰ ਖਾਧਿਆਂ ਪਤਾ ਲੱਗੂ। ਤੇ ਬਾਕੀ ਇਹ ਵੇਖੋ ਕਿੰਨੀ ਨਿਕਲਦੀ ਆ।
ਨੂੰ ਕਿਵੇਂ ਇਹ ਮਾਤ ਸਪਰੇਅ ਕਰਨੀ ਇਹਦੇ ਉੱਤੇ?
ਓ ਯਾਰ, ਇਹ ਮੈਨੂੰ ਨਹੀਂ ਆਹ ਸੱਚ, ਆਪਾਂ ਪੈਂਡੀਮੈਥਾਲੀਨ ਸਪਰੇਅ ਵੀ ਕਰਨੀ ਹੈ।
ਨਹੀਂ ਨਹੀਂ, ਇਹਦੇ ਉੱਤੇ ਸਪਰੇਅ ਤਾਂ ਕਰੇਗਾ ਨਾ?
ਯਾਰ, ਉਹ ਤਾਂ ਕਹਿੰਦੇ ਨਾ ਕਰੋ ਬਸ, ਤਿੰਨ ਗੱਟੇ ਯੂਰੀਆ ਹੀ ਪਾਉਣੀ ਹੈ।
ਜਾਂ ਤੇ ਯੂਰੀਆ 'ਚ ਕੈਂਸਰ ਹੈ ਨਹੀਂ?
ਇਹਦੇ 'ਚ ਕੁਛ ਨਹੀਂ ਪਾਉਣਾ, ਤਿੰਨ ਗੱਟੇ ਯੂਰੀਆ ਹੀ ਪਾਉਣੀ ਆ ਇਹਨੂੰ।
ਕੁਛ ਨਹੀਂ ਇੱਥੇ, ਕੁਛ ਨਹੀਂ ਗਾ।
ਤਾਂ ਹੀ ਤਾਂ ਯਾਰ ਇੱਧਰ ਮੈਂ ਤਾਂ ਹੀ ਤਾਂ ਹੁਣ ਪੈਂਡੀਮੈਥਾਲੀਨ ਕਰੀ ਜਾਂਦਾ। ਹੁਣ ਮੈਂ ਮਿੱਤਰੋ ਇਸ ਤੋਂ ਬਾਅਦ ਆਪਾਂ ਕਰਨੀ ਆ ਪੈਂਡੀਮੈਥਾਲੀਨ। ਇਹ ਕੋਕੜੂ ਮੰਗਾਇਆ ਆਪਾਂ ਬਾਈ ਬੂੜੇ।
ਕੋਕੜੂ ਨਹੀਂ ਹੁੰਦਾ।
ਉਹ ਕੀ ਕਹਿੰਦੇ ਹੁੰਦੇ ਆ? ਕੀੜਾ।
ਕੀੜਾ ਨਹੀਂ, ਉਹ ਬੂਮ ਬੋਲਦੇ ਆ, ਸਪਰੇਅ ਬੂਮ।
ਬੂਮ। ਸਪਰੇਅ ਕਰਨ ਵਾਲਾ ਬੂਮ ਮੰਗਾਇਆ ਜੀ, 500 ਦੀ ਆਪਣੀ ਆਈ ਆ। ਉਹ ਕੀ ਕਹਿੰਦੇ ਹੁੰਦੇ ਉਹਨੂੰ ਓਏ, ਪੈਂਡੀਮੈਥਾਲੀਨ 1 ਲੀਟਰ 5 ਲੀਟਰ ਪਾਵਾਂਗੇ ਆਪਾਂ 4 ਕਿੱਲਿਆਂ 'ਚ। ਤੇ ਹੋ ਸਕਦਾ ਵੀ ਕਈ ਕਹਿੰਦੇ ਵਕੀਰਾ ਕਰਦੇ, ਬਾਕੀ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਦਿਓ ਵੀ ਵਕੀਰਾ ਪੈਂਡਾਮਿਥਾਲੀਨ ਮਿਕਸ ਕਰਕੇ ਕਰੀਏ ਜਾਂ ਕਿਵੇਂ ਕਰੀਏ, ਠੀਕ ਆ ਨਾ ਜੀ? ਤੇ ਵੀਡੀਓ ਨੂੰ ਵੱਧ ਤੋਂ ਵੱਧ ਮਿੱਤਰੋ ਸ਼ੇਅਰ ਕਰ ਦਿਓ।
ਦੱਸੋ, ਕਿਉਂਕਿ ਅਸੀਂ ਘੰਟੇ ਤੱਕ ਕਰਨੀ ਆ।
ਤੇ ਮਾੜਾ ਜਿਹਾ ਜਲਦੀ ਦੱਸਿਆ ਜੇ, ਅਸੀਂ ਘੰਟੇ ਤੱਕ ਕਰਨੀ ਆ ਮੇਰਾ ਵੀਰ, ਕਿਉਂ ਵੀ?
ਸਹੀ ਆ।
ਹਾਂ, ਸਾਨੂੰ ਕੱਲ੍ਹ ਨੂੰ ਪਤਾ ਲੱਗ ਜੇ, ਨਹੀਂ ਤਾਂ ਕੱਲ੍ਹ ਨੂੰ ਕੀਤੀ ਤੇ ਵਲੌਗ ਤਾਂ ਅਸੀਂ ਪਹਿਲਾਂ ਹੀ ਅਪਲੋਡ ਕਰ ਦਾਂਗੇ। ਬਾਕੀ ਨੰਬਰਦਾਰ ਬੀਜ ਰਿਹਾ ਜੀ, ਸੋਨਾਲੀਕਾ ਟਰੈਕਟਰ ਚੱਲੀ ਜਾਂਦਾ, ਲੱਡੂ ਉੱਤੇ ਬੈਠਾ, ਪਿੱਛੇ ਯੋਧਾ ਦਾ ਸੁਪਰ ਸੀਡਰ ਆ। ਐਦਾਂ ਦੀ ਕੋਈ ਸਫਾਈ ਆ ਬਿਲਕੁਲ ਉੱਤੇ ਤੇ ਕਲਟੀਵੇਟਰ, ਸੌਰੀ, ਕਲਟੀਵੇਟਰ ਕਿਆਰੇ ਮਾਰੇ ਨੇ ਆਪਾਂ, ਠੀਕ ਆ ਮਿੱਤਰੋ, ਦੋ ਕਿਆਰੇ ਬਣਾਤੇ ਨੇ ਤੇ ਬਸ ਵਾਹਿਗੁਰੂ ਦੀ ਕਿਰਪਾ ਹੋ ਜੇ ਬਸ। ਹੁਣ ਤੂੰ ਮੈਨੂੰ ਇਹ ਦੱਸ ਕਿੰਨੇ ਦਿਨਾਂ ਬਾਅਦ ਪੁੰਗਰ ਪਊ?
ਕਿਹੜੀ ਯਾਰ, ਆ ਜੂਗੀ ਜਿਸ ਹਿਸਾਬ ਨਾਲ ਗਿੱਲਾ, ਹਫ਼ਤੇ ਬਾਅਦ ਦਿਸਣ ਲੱਗ ਜੂਗੀ ਕਣਕ ਆਪਾਂ ਨੂੰ।
ਹਫ਼ਤੇ ਬਾਅਦ?
ਹਫ਼ਤੇ ਬਾਅਦ। ਉਹ ਬਣਾ ਵੀ ਟਰੈਕਟਰ ਵਾਕਿਆ ਹੀ ਇੰਨੀ ਸਪੀਡ ਨਾਲ ਤੁਰਦਾ ਹੈ।
ਆਵਾਜ਼ ਹੀ ਨਹੀਂ ਆਉਂਦੀ ਨੰਬਰਦਾਰ ਟਰੈਕਟਰ ਦੀ, ਹੈ ਨਾ ਯਾਰ? ਆਵਾਜ਼ ਹੀ ਹੈ ਨਹੀਂ ਦੱਸ।
ਉਹ ਆਪਾਂ ਨੂੰ ਇੱਕ ਬੰਦੇ ਨੇ ਕਿਹਾ ਨਾ ਕਿ ਇੰਨੀ ਤੇਜ਼ ਤੋਰਦੇ, ਉਗਰਦਿਆਂ ਪਤਾ ਲੱਗੂਗਾ, ਤੇ ਉਹ ਕਣਕ ਦੱਸ ਤੂੰ ਮੈਨੂੰ ਉਗਰੀ ਆ ਕਿ ਨਹੀਂ ਉਹਨਾਂ?
ਹਾਂ, ਕਣਕ ਬਹੁਤ ਉਗਰੀ ਹੈ। ਲਾਡੂ ਘਕਾ ਦਿੰਦਾ, ਲਾਡੂ, ਲਾਡੂ ਘਕਾ ਦਿੰਦਾ। ਬੀ ਦੇਖ, ਬੀ ਦੇਖ ਯਾਰ ਜਾ ਕੇ। ਓ ਆ ਗਿਆ। ਏ, DAP ਮੁੱਕ ਗਈ ਓਏ। DAP ਓਏ। ਯਾਰ, ਆਹ ਕੀ ਯਾਰ?
ਨਹੀਂ, ਬੁੰਡ
ਓ ਯਾਰ, ਆਹ ਅੜ ਕਿਵੇਂ ਗਿਆ ਯਾਰ?
ਇਹ ਪਤਾ ਕੀ ਹੋਇਆ? ਇਹ ਪੈਰ ਰੱਖ ਕੇ ਚੜ੍ਹਿਆ ਵਾ ਇਹਦੇ ਤੇ, ਰੂਲੇ ਤੇ। ਹੁਣ ਗਲਤੀ ਕੱਢਣੀ ਹੈ ਮਸ਼ੀਨ ਇਹਦੀ ਵੀ, ਮਗਰ ਨਹੀਂ ਵੇਖਿਆ ਤੂੰ, ਰੂਲੇ ਤੇ ਪੈਰ ਕਿਉਂ ਰੱਖਿਆ?
ਸੌਰੀ ਬਾਈ, ਸੌਰੀ ਸ਼ਕਤੀਮਾਨ, ਦੁਬਾਰਾ ਲਾ ਲਓ ਗੇੜਾ।
ਨਹੀਂ, ਗੇੜਾ ਕਿਉਂ ਲਾਈਏ? ਉੱਥੋਂ ਤਾਂ ਡਬਲ ਪੈ ਜਾਣਾ ਤੈਨੂੰ ਖਰਚਾ। ਹਾਂ। ਹਾਂ, ਇਹਨੇ ਰੂਲੇ ਤੇ ਪੈਰ ਰੱਖਿਆ, ਉਹ ਜਾਮ ਹੋ ਗਿਆ ਵਿੱਚ, ਮਿੱਟੀ ਜੁੜ ਗਈ ਉਹਦੀ।
ਹੁਣ ਫਿਰ?
ਇੱਥੇ ਪੈਰ ਰੱਖ ਕੇ ਚੜ੍ਹਿਆ ਯਾਰ। ਮੈਂ ਬੈਗ ਲਿਆਵਾਂ ਹੁਣ।
ਚੱਲ ਯਾਰ, ਪਹਿਲਾਂ ਬੀ ਪਾ, ਬੀ ਦਾ ਅੱਗੇ ਥੋੜ੍ਹਾ ਹਣ ਭੈਣ ਚੋਗਾ। ਇਹ ਸਫਾਈ ਭੈੜਾ ਜਿਹਾ ਲੱਗੂਗਾ, ਇਹ ਪਾਣੀ 'ਚ ਐਂ ਹੋ ਜਾਊਗਾ, ਵੇਖ ਲਓ ਮੁੜ ਕੇ।
ਬੀ ਤਾਂ ਨਹੀਂ ਇਕੱਠਾ ਹੁੰਦਾ ਗਾ।
ਹੁਣ ਮਾੜਾ ਪਿੱਛੇ ਕਰ ਲੈ, ਰੂਲਾ ਤਾਂ ਪਿੱਛੇ ਕਰਨਾ ਹੀ ਪੈਣਾ ਹੁਣ ਤੈਨੂੰ।
ਇਹ ਇੰਨਾ ਤਾਂ ਕਰਨਾ ਹੀ ਪੈਣਾ, ਫੱਲੀ ਆ ਵਿੱਚ।
ਕੁੜੀਆ ਮੇਰਾ ਦਿਮਾਗ ਹੀ ਯਾਰ ਚੇਤਾ ਹੀ ਭੁੱਲ ਜਾਂਦਾ ਕੁੜੀਆ।
ਤੇ ਸਹੀ ਤੈਨੂੰ ਮੈਂ ਰੋਗ ਦੱਸੂਗਾ ਤੈਨੂੰ ਕੀ ਆ।
ਕਹਿਣ ਦਾ ਭਾਵੇਂ ਅਕਲ ਮੌਤ ਨਹੀਂ।
ਨਾ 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 ਨਾ।
ਹਾਂ।
ਉਹ ਵਾਕਿਆ ਟੂਣਾ ਕੀਤਾ ਉਹ ਜਿਹੜਾ ਲੀੜੇ ਵਾਲਾ ਨਾ,
ਹੁਣ ਅਗਲੇ ਗੇੜੇ ਤੇ ਬੀਜ ਦਾ ਗੱਟਾ ਤਿਆਰ।
ਆ ਉਹ ਟੂਣਾ ਲੈ ਕੇ ਬਹਿ ਗਿਆ, ਵਾਕਈ ਸਹੀ ਗੱਲ, ਸਹੀ ਗੱਲ ਹੈ ਯਾਰ।
ਹੁਣ ਤੂੰ ਖਤਮ ਹੋ ਜਾਣਾ, ਹੁਣ ਤੂੰ ਖਤਮ ਹੋ ਜਾਏਗਾ। ਹਾਂ,
ਅਸਰ ਹੋਣ ਲੱਗ ਪਿਆ।
ਨਹੀਂ ਨਹੀਂ, ਹੋ ਗਿਆ ਟੂਣੇ ਦਾ ਅਸਰ। ਇਹਨੇ ਦੋ ਵਾਰੀ ਹੱਥ ਲਾਤਾ ਉਹਨੂੰ ਸਲਵਾਰ ਜੀ ਨੂੰ, ਗੰਦੀ ਸਲਵਾਰ ਨੂੰ ਹੱਥ ਲਾਇਆ ਦੋ
ਨਹੀਂ ਯਾਰ,
ਮੇਰੀ ਗੱਲ ਸੁਣ,
ਵਾਰੀ ਇਹਨੇ।
ਹਾਂ
ਹੁਣ ਬੀਜ ਦਾ ਕੱਟਾ ਤਿਆਰ ਰੱਖੀ ਆਉਂਦਿਆਂ ਨੂੰ।
ਬਸ ਆਉਂਦੇ ਗੇੜੇ ਲਿਆ ਤੂੰ
ਠੀਕ ਆ, ਆਈ ਆਉਂਦੇ ਗੇੜੇ ਨੂੰ ਮੈਂ ਯਾਰ DAP ਵੀ ਲਿਆਵਾਂ ਘਰੋਂ ਫਿਰ, ਹਨਾ।
ਬੈ ਕਰ ਬਾਈ।
ਚੱਕੀ ਚੱਕੀ ਬੈ
ਗੱਟਾ ਚੱਕ ਯਾਰ,
ਕੀ ਚੱਕਣਾ?
ਕੱਟਾ
ਚੱਲ ਮਾੜਾ ਬੈਕ ਕਰ ਲਾ, ਇਹ ਰੂਲਾ ਚੱਕ ਲਾ। ਮੈਂ ਵੀ ਆਖੀ ਜਾਵਾਂ ਨਜ਼ਰ ਹੀ ਲੱਗ ਚੱਲੀ ਸੀ ਗੁਰੂਆ, ਵੇ ਲੈ ਗਈ ਬਹਿ ਚੱਲਿਆ ਸੀ ਕੋਈ, ਹਨਾ। ਇਹ
ਰੂਲੇ ਤੇ ਪੈਰ ਨਹੀਂ ਰੱਖੀਦਾ, ਇਹ ਮਾੜੇ ਜਿਹੇ ਨਾਲ ਤਾਂ ਮਿੱਟੀ ਖੜ ਜਾਂਦੀ ਐ ਤੇ। ਰੁਕ ਜਾ ਲੱਡੂ ਓਏ,
ਉਹ ਮੈਂ ਨਾ ਵੇਖ ਲਾ, ਨਹੀਂ ਤਾਂ ਕੱਢ ਦੇ ਗੇੜਾ ਓਏ,
ਇੱਕ ਮਿੰਟ ਰੁਕ ਜੀ।
ਕੱਢ ਦੇ ਗੇੜਾ ਓਏ। ਉਹ ਨਹੀਂ ਕੱਢ ਦੇ ਗੇੜਾ ਯਾਰ, ਉੱਤੇ ਉੱਤੇ ਰਹਿ ਗਿਆ ਹੋਣਾ, ਬੀ ਇਕੱਠਾ ਹੋ ਗਿਆ ਹੋਣਾ।
ਬੀਜ ਦਾ ਡੂੰਘਾ ਜਾਂਦਾ।
ਕੱਢ ਦੇ ਗੇੜਾ, ਕੁਛ ਨਹੀਂ ਹੁੰਦਾ
ਕੱਢ ਦੇ ਯਾਰ, ਤੂੰ ਕੁੱਤੀ ਦੇ ਤੇ ਨਾ ਕੱਢ ਲੈ।
ਯਾਰ, ਚੇਤਾ ਭੁੱਲ ਗਿਆ ਹੁਣ ਮੈਨੂੰ। ਹਾਂ ਹੋਰ ਯਾਰ ਮਿੱਤਰਾ, ਰੂਲੇ ਦੇ ਪੈਰ ਨਾ ਰੱਖਿਆ ਕਰੋ, ਆਹ ਹਾਲ ਹੋ ਜਾਂਦਾ ਈ।
ਗਾਲਾਂ ਕੱਢਣ ਨੂੰ ਜੀ ਨਹੀਂ ਕਰਦਾ ਗਾ
ਚਲੋ ਯਾਰ ਓਕੇ ਬਾਏ, ਲਵ you ਯਾਰ। ਅਸੀਂ ਕਣਕ ਬੀਜਦੇ ਆ, ਸਾਡਾ ਕੰਮ ਖਰਾਬ ਹੁੰਦਾ ਕਿਉਂ ਵੀ। ਅਸੀਂ ਕਣਕ ਧਿਆਨ ਨਾਲ ਬੀਜੀਏ, ਵਲੌਗ ਬਾਅਦ ਚ ਬਣਾਵਾਂਗੇ। ਬਸ ਚੱਲ ਹੁਣ ਨੀ ਰੂਲੇ ਦੇ ਪੈਰ ਰੱਖਣਾ।
ਇੱਥੋਂ ਪੈਰ ਰੱਖਣਾ ਇਹਨੇ ਭਾਜੀ ਤੇ ਇੱਥੋਂ। ਤੇਲ ਵਾਲੀ ਪੱਤੀ ਨਹੀਂ, ਤੇਲ ਵਾਲੀ ਪੱਤੀ।